ਇੰਜੈਕਸ਼ਨ ਲੱਗਣ ਲੱਗਾ।
ਕਰਤਾ ਨਾ ਕੰਮ।
ਗੁਰਮੁਖ ਪਿਆਰਿਓ, ਚੱਲ ਰਹੀ ਹੈ ਸਫਾਈ ਗੁਰਦੁਆਰਾ ਸਾਹਿਬ ਦੀ ਤੇ ਮਹਾਰਾਜ। ਸੋ ਗੁਰਮੁਖ ਪਿਆਰਿਓ, ਹੁਣ ਗੁਰਦੁਆਰਾ ਸਾਹਿਬ ਸੇਵਾ ਕਰ ਰਹੇ ਹਾਂ। ਦੇਖੋ ਹਾਲਤ ਤੇ ਚਾਹ ਆ ਗਈ ਹੈ, ਨਾਲ ਰਹਿਮਤ ਲੈ ਕੇ ਆਇਆ ਚਾਹ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ 19 ਅਕਤੂਬਰ। ਅੱਜ ਗੁਰਦੁਆਰਾ ਸਾਹਿਬ ਆਪਾਂ ਸੇਵਾ ਕਰਨੀ ਹੈ ਸਾਰੀ ਦਿਹਾੜੀ, ਕਿਉਂਕਿ ਪਰਸੋਂ ਦੀਵਾਲੀ ਹੈ। ਅੱਜ 19 ਹੈ, 21 ਤਰੀਕ ਦੀ ਦੀਵਾਲੀ ਹੈ, ਬੰਦੀ ਛੋੜ ਦਿਵਸ ਹੈ। ਉਹਦਾ ਕਰਕੇ ਸਾਰਾ ਦਰਬਾਰ ਸਾਹਿਬ ਧੋਣਾ ਹੈ, ਸਫਾਈ ਕਰਨੀ ਹੈ। ਬਣੇ ਰਹੋ ਅੱਜ ਸਾਡੇ ਨਾਲ, ਦੇਖਦੇ ਹਾਂ ਕੀ ਕੁਝ ਹੁੰਦਾ ਹੈ। ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਹੁਣ ਪ੍ਰਸ਼ਾਦਾ ਪਾਣੀ ਛਕ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ। ਉਦੋਂ ਪਹਿਲਾਂ ਜਾ ਕੇ ਆਉਂਦੇ ਹਾਂ ਅਰੈਣ, ਕਿਉਂਕਿ ਗਲਾ ਬਹੁਤ ਖਰਾਬ ਹੈ, ਦਵਾਈ ਲੈ ਕੇ ਆਉਂਦੇ ਹਾਂ। ਸੋ ਹੁਣ ਰੈਣ ਚੱਲਦੇ ਹਾਂ, ਫਿਰ ਉਦੋਂ ਬਾਅਦ ਪ੍ਰਸ਼ਾਦਾ ਛਕ ਕੇ ਤੇ ਸਫਾਈ ਕਰਨੀ ਗੁਰਦੁਆਰਾ ਸਾਹਿਬ। ਇੱਧਰ ਪ੍ਰਸ਼ਾਦਾ ਤਿਆਰ ਹੋ ਰਿਹਾ ਤੇ ਆਹ ਲੱਕੜਾਂ ਦਾ ਢੇਰ ਲੱਗਿਆ ਪਿਆ। ਮੰਮੀ ਬਾਟੀ ਛੋਟੀ ਹੈ, ਚਾਹ ਪੀ ਰਹੀ ਹੈ, ਤਵੀ ਤਪ ਰਹੀ ਹੈ, ਪੇੜੇ ਹੋ ਰਹੇ ਹੈ। ਇੱਧਰ ਟੀਵੀ ਵੇਖ ਰਹੇ ਹੈ, ਗੇਮਾਂ ਚੱਲ ਰਹੀਆਂ। ਸੋ ਗੁਰਮੁਖ ਪਿਆਰੇ, ਹੁਣ ਰੈਣ ਜਾ ਕੇ ਆਉਂਦੇ ਆ, ਦਵਾਈ ਲੈ ਕੇ ਆਉਂਦੇ ਆ ਗਲ ਦੀ। ਬੂਟੀ ਸਾਫ਼ ਕਰ ਲਈਏ, ਮਿੱਟੀ ਬਹੁਤ ਆ ਗਈ ਇੱਥੇ। ਮਿੱਟੀ ਦੇਖੋ ਕਿੰਨੀ ਆ ਗਈ। ਬੁਰਸ਼ ਅੰਦਰ ਰੱਖਿਆ। ਚਲੋ ਜੀ, ਹੁਣ ਚੱਲਦੇ ਆਂ। ਇੰਜੈਕਸ਼ਨ ਲੱਗਣ ਲੱਗਾ। ਇਹਦੇ ਨਾਲ ਘਬਰਾਹਟ ਘਬਰੂਹਟ ਤਾਂ ਨਹੀਂ ਪਿੰਡੇ ਤੇ? ਚਲ ਕੋਈ ਨੀ। ਲੱਗ ਗਿਆ ਜੀ ਇੰਜੈਕਸ਼ਨ। ਸੋ ਗੁਰਮੁਖ ਪਿਆਰਿਓ, ਦਵਾਈ ਲੈ ਲਈ, ਹੁਣ ਇੰਜੈਕਸ਼ਨ ਲਵਾ ਲਿਆ। ਹੁਣ ਚੱਲਦੇ ਆ ਘਰ। ਦੋ ਨਾਰੀਅਲ ਲੈ ਲਏ, ਡਾਕਟਰ ਕਹਿੰਦਾ ਨਾਰੀਅਲ ਪੀਓ, ਨਾਰੀਅਲ ਪਾਣੀ ਪੀਓ, ਠੰਡਾ ਹੁੰਦਾ। ਤੇ ਇੰਜੈਕਸ਼ਨ ਲਾਤਾ, ਦਵਾਈ ਦੇਤੀ, ਹੁਣ ਚੱਲਦੇ ਆ ਘਰ।
ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਘਰ। ਇੱਧਰ ਦੇਖੋ ਪ੍ਰਸ਼ਾਦੇ ਕੱਲੇ ਕੱਲੇ। ਹੁਣ ਛਕਦੇ ਹਾਂ ਪ੍ਰਸ਼ਾਦਾ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕ ਲਿਆ ਤੇ ਹੁਣ ਆਹ ਦੇਖੋ 4 ਗੋਲੀਆਂ ਦਿੱਤੀਆਂ ਡਾਕਟਰ। ਆਹ ਦੇਖੋ ਸਵੇਰੇ ਸ਼ਾਮ ਲੈਣੀਆਂ, 4 ਗੋਲੀਆਂ ਖਾਣ ਲੱਗਿਆ ਹੁਣ, 4 ਗੋਲੀਆਂ। ਗਲਾ ਬਹੁਤ ਖਰਾਬ ਹੈ, ਜ਼ਖਮ ਹੋਏ ਪਏ ਗਲੇ ਦੇ ਵਿੱਚ, ਸਵੇਰੇ ਬੋਲਣਾ ਸਪੀਕਰ ਵਿੱਚ ਬਹੁਤ ਔਖਾ ਲੱਗਦਾ। ਦਵਾਈ ਲੈ ਕੇ ਆਇਆ, ਇੰਜੈਕਸ਼ਨ ਵੀ ਲਾਇਆ, ਤੁਸੀਂ ਦੇਖਿਆ। ਤਾਂ ਗੁਰਮੁਖ ਪਿਆਰਿਓ, ਹੁਣ ਨਾਰੀਅਲ ਪਾਣੀ ਪੀ ਕੇ ਫਿਰ ਚੱਲਦੇ ਹਾਂ ਗੁਰੂ ਘਰ ਸੇਵਾ ਕਰਨ। ਅੱਜ ਗੁਰਦੁਆਰਾ ਸਾਹਿਬ ਦੀ ਸਫਾਈ ਕਰਨੀ ਹੈ, ਸਾਰਾ ਧੋਣਾ ਉਹਨੂੰ। ਪਰਸੋਂ ਦੀਵਾਲੀ ਹੈ, ਬੰਦੀ ਛੋੜ ਦਿਵਸ। ਤੇ ਹੁਣ ਆਪਾਂ ਆਹ ਨਾਰੀਅਲ ਕੱਢ ਕੇ ਇੱਥੋਂ ਛਿੱਲ ਕੇ ਫਿਰ ਇਹਦੇ ਵਿੱਚ ਪੈਪ ਲਾ ਕੇ ਪਾਣੀ ਪੀਣਾ। ਦੂਜਾ ਕਿੱਥੇ ਹੈ? ਦੋ ਨਾਰੀਅਲ ਲਿਆਂਦੇ ਆ, ਦੂਜਾ ਸ਼ਾਮ ਨੂੰ ਪੀਵਾਂ। ਹੁਣ ਇੱਥੋਂ ਕੱਟ ਕੇ ਐਵੇਂ ਕਰ ਦੇ ਨਾਲ ਇੱਥੋਂ। ਸੋ ਗੁਰਮੁਖ ਪਿਆਰਿਓ, ਇੱਕ ਦਿੱਕਤ ਬਣ ਗਈ, ਇਹਦੀ ਪੈਪ ਭੁੱਲ ਗਿਆ ਮੈਂ ਲਿਆਉਣੀ। ਤੇ ਹੁਣ ਵੇਖਦੇ ਹਾਂ ਕੀ ਬਣੂਗਾ। ਮੇਰੀ ਵੀ ਬਣਾ।
ਜ਼ੋਰ ਲੱਗਦਾ।
ਉਹ ਪਟਾਕਾ ਫਟ ਗਿਆ, ਗੈਸ ਬਣਿਆ ਹੋਇਆ ਸੀ ਇਹਦੇ ਵਿੱਚ।
ਇਹ ਖਾਣ ਵਾਲੀ ਹੋਊਗੀ ਇਹ ਚ ਗਿਰੀ?
ਸੀਮਾ ਗਲਾਸ ਦੀ
ਗਲਾਸ ਚ ਪਾ ਕੇ ਪੀਣਾ ਪਊਗਾ।
ओ वाओ, नारियल हम भी खाएंगे, हम भी पिएंगे।
ਤੂੰ ਪੀਤਾ ਸੀ ਉਧਰ ਨਾ।
ਫਿਰ ਪੈਪ ਦੇ ਵਿੱਚ ਪਾ ਕੇ ਤੇ ਪੀ ਜਾਂਦੀ।
ਭਰਿਆ ਹੋਇਆ ਪਾਣੀ ਨਾਲ। ਡੁੱਲ ਗਿਆ।
ਕਰਤਾ ਨਾ ਕੰਮ। ਇੰਨਾ ਤਾਂ ਵੀ ਡੁੱਲ ਗਿਆ। ਆਹ ਇੱਕ।
ਉੱਤੇ ਮੁੱਦਾ ਮਾਰ ਲਿਆ ਗਲਾਸ।
ਇਹਦੇ ਵਿੱਚ ਖਾਣ ਵਾਲੀ ਗਿਰੀ ਹੋਊਗੀ?
ਸੋ ਗੁਰਮੁਖ ਪਿਆਰੇ ਦੇਖੋ ਗਲਾਸ ਭਰਿਆ, ਗਲਾਸ ਭਰ ਗਿਆ ਫੁੱਲ।
ਪਾਣੀ ਹੈ।
ਤੇ ਹੁਣ ਇਹਨੂੰ ਆਪਾਂ ਇਹਨੂੰ ਸਾਈਡ ਤੇ ਕਰਦੇ ਹਾਂ।
ਪਾਣੀ ਵੇਖ ਕਿੱਥੋਂ ਬਣਦਾ ਨਾ ਨਾਰੀਅਲ ਦੇ ਵਿੱਚ, ਕਿੰਨਾ ਫੁੱਲ ਭਰਿਆ ਸੀਗਾ।
ਉਹ ਤਾਂ ਥੱਲੇ ਡੁੱਲਦਾ ਹੋਣਾ।
ਇੱਕ ਵਾਰੀ ਆਪਾਂ ਲਿਆਂਦਾ ਸੀ, ਉਹਦੇ ਚ ਤਾਂ ਮਾੜਾ ਜਿਹਾ ਨਿਕਲਿਆ ਸੀ ਨਾ।
ਚਲੋ, ਇਹ ਕੱਚਾ ਨਾ ਹਜੇ।
ਉਹ ਸੀਗਾ।
ਪੂਣੀ।
ਕੱਚਾ ਹੈ ਇਹਦਾ। ਫਿਰ ਖੋਪਰਾ ਖੋਪਰਾ ਬਣਿਆ ਨਹੀਂ ਇਹਦਾ।
ਉਹ ਲੈ ਲਓ। ਖੋਪਰਾ ਨਹੀਂ ਹੁੰਦਾ ਇਹ 'ਚ।
ਹੁਣ ਆ ਗਿਆ।
ਆਹ ਬਹੁਤ ਸਵਾਦ ਹੈ।
ਕਾਹਦੇ ਵਾਸਤੇ ਪੀਣਾ ਹੈ?
ਉਹ ਡਾਕਟਰ ਕਹਿੰਦਾ ਗਲੇ ਛਾਲੇ ਆ ਨਾ
ਲੈ ਲੈ ਮੰਮੀ।
ਹਾਂ।
ਤੇ ਸਹੀ ਹੋ ਜਾਣਗੇ।
ਅੱਛਾ।
ਤਾਂ ਮੂੰਹ ਕਰਕੇ ਪੀ ਲਵਾ, ਮੰਮੀ ਕੋਲ ਲੈ ਲਈ।
ਸੋ ਗੁਰਮੁਖ ਪਿਆਰਿਓ, ਹੁਣ ਨਾਰੀਅਲ ਪਾਣੀ ਪੀ ਲਿਆ, ਹੁਣ ਗੁਰਦੁਆਰਾ ਸਾਹਿਬ ਚੱਲਦੇ ਆਂ ਸਫਾਈ ਕਰਨ। ਚਲੋ ਸਮਰ, ਸੇਵਾ ਕਰਕੇ ਗੁਰੂ ਘਰ ਆਇਆ ਸਰਬਤ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੇ ਅੱਜ ਇੱਥੋਂ ਸਫਾਈ ਕਰਨੀ ਹੈ। ਆਹ ਦੇਖੋ ਰੰਗ ਲਈ ਜਾਂਦਾ ਗੁਰੂ ਘਰੋਂ। ਦਰਬਾਰ ਸਾਹਿਬ ਉਧਰ ਤਿਆਰ ਹੋ ਰਿਹਾ ਦੂਸਰਾ, ਤੇ ਥੋੜਾ ਚਿਰ ਵਾਸਤੇ ਹੀ ਹੈ ਦਰਬਾਰ ਸਾਹਿਬ। ਚੱਲ ਕਿੰਨਾ ਹੋ ਗਿਆ। ਸੋ ਗੁਰਮੁਖ ਪਿਆਰਿਓ, ਚੱਲ ਰਹੀ ਹੈ ਸਫਾਈ ਗੁਰਦੁਆਰਾ ਸਾਹਿਬ ਦੀ ਤੇ ਮਹਾਰਾਜ ਸੁਖਾਸਨ ਕਰਕੇ ਅੰਦਰ ਵਿਰਾਜਮਾਨ ਕਰਤੇ ਆ। ਹੁਣ ਇੱਥੋਂ ਸਮਾਨ ਕੱਢ ਕੇ ਸਾਰਾ ਫਿਰ ਇਹਨੂੰ ਧੋਨੇ ਆ। ਸਾਊਂਡ ਵੀ ਸਮਰ ਆ ਜਾਓ, ਸਾਊਂਡ ਵੀ ਬਾਹਰ ਕੱਢਣਾ ਤੇ ਆ ਪੱਖਾ ਰੱਖਿਆ ਬਾਹਰ। ਸੋ ਗੁਰਮੁਖ ਪਿਆਰਿਓ, ਜਾਲੇ ਲਾਉਣ ਵਾਲਾ ਟੁੱਟ ਗਿਆ ਗੁਰਦੁਆਰਾ ਸਾਹਿਬ ਵਾਲਾ, ਤੇ ਹੁਣ ਘਰੋਂ ਲੈ ਕੇ ਆਉਣਾ ਮੈਂ। ਸਾਰੇ ਗਏ ਗੁਰਦੁਆਰੇ, ਘਰੇ ਕੋਈ ਹੈ ਨਹੀਂ। ਤੇ ਆ ਪਿਆ ਆਪਣੇ ਜਾਲੇ ਲਾਉਣ ਵਾਲਾ, ਇਹ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ। ਆ ਲਓ, ਇਹਦੇ ਨਾਲ ਲਾਓ ਜਾਲੇ। ਆ ਟੁੱਟ ਗਿਆ। ਇਨਵੇਟਰ ਵੀ ਲਾਉਣਾ। ਆ ਫੁੱਲ ਲਾ, ਫੁੱਲ ਰੱਖਿਆ ਬਾਹਰ।
ਜੰਮੇ ਨਹੀਂ ਮਾੜਾ ਜਿਹਾ ਜੰਮੇ ਨਹੀਂ ਮਾੜਾ ਜਿਹਾ।
ਖਤਰੋਂ ਕੇ ਖਿਲਾੜੀ।
ਇੱਥੋਂ ਕਿੱਥੋਂ ਕਰੰਟ ਹੋਊਗਾ?
ਹਾਂ, ਚਾਲੂ ਕਰਨੇ ਕੰਮ ਨੂੰ ਫਿਰ ਮਾਰ ਰੱਖਣੀ ਵੇ।
ਚੱਲ।
ਧੋਣਾ ਇਹਨੂੰ ਤੇ ਪੱਖੇ ਹੁਣ ਕਰ
ਤੁਸੀਂ ਪੱਖੇ ਸਾਫ਼ ਕਰ ਦਿੰਦੇ, ਮੈਂ ਚੱਲ ਲਾ ਦੂੰਗੀ। ਉਹ ਮੇਜ਼ ਮੂਜ਼ ਰੱਖ ਕੇ, ਉੱਤੇ ਛੋਟੇ ਮੇਜ਼ ਰੱਖ ਕੇ ਕੱਪੜਾ ਮਾਰ ਦਿੰਦੇ।
ਸਾਰਾ ਸਮਾਨ ਕੱਢਤਾ ਨੇ ਤਾਂ ਵੀ ਸਾਰਾ ਸਮਾਨ ਕੱਢਤਾ। ਵਲਕਲੀਨ ਆ ਰਹੀ ਇੱਧਰ। ਪਟਾਕੇ ਬੰਦੇ ਆ ਇੱਧਰ ਤੋੜ ਕੇ ਚਿਪਸ ਖਾਈ ਜਾਲੇ ਲੱਥ ਗਿਆ।
ਬਾਰੀਆਂ ਸਾਰੀਆਂ ਸਾਫ਼ ਕਰ ਦੇ। ਹੁਣੇ ਹੁਣੇ ਡਿੱਗ ਪਿਆ ਇੱਥੋਂ ਉੱਤੋਂ, ਉੱਥੋਂ ਇਸ ਜਗ੍ਹਾ ਤੋਂ ਡਿੱਗ ਪਿਆ ਇੱਥੋਂ। ਇਹ ਦਰਬਾਰ ਸਾਹਿਬ ਜਿਹੜਾ ਹਾਲਤ ਖਰਾਬ ਹੀ ਹੋਣੇ ਦੀ। ਉਧਰ ਦਰਬਾਰ ਸਾਹਿਬ ਨਵਾਂ ਤਿਆਰ ਹੋ ਰਿਹਾ, ਅੱਜ ਆ ਤਿਆਰ ਹੋ ਰਿਹਾ ਸਾਰਾ ਹਾਲ ਤੇ ਮਾਰਬਲ ਦਾ ਕੰਮ ਚੱਲ ਰਿਹਾ। ਹੁਣ ਗ੍ਰੇਨਾਈਟ ਲੱਗ ਰਿਹਾ, ਉਹ ਪੌੜੀਆਂ ਤੇ ਲੱਗ ਰਿਹਾ ਗ੍ਰੇਨਾਈਟ। ਮਹੀਨੇ ਕੁ ਬਾਅਦ, ਉਸ ਤੋਂ ਬਾਅਦ ਉਹ ਪਰਲੇ ਦਰਬਾਰ ਸਾਹਿਬ 'ਚ ਮਹਾਰਾਜ ਪ੍ਰਕਾਸ਼ ਕਰ ਦੇਣੇ, ਓਨਾ ਚਿਰ ਇਹ ਦਰਬਾਰ ਸਾਹਿਬ। ਉਹ ਦੇਖੋ ਕਿਰਲੀ ਬੈਠੀ, ਭੱਜ ਗਈ ਭੱਜ ਗਈ।
ਸੋ ਗੁਰਮੁਖ ਪਿਆਰਿਓ, ਹੁਣ ਗੁਰਦੁਆਰਾ ਸਾਹਿਬ ਸੇਵਾ ਕਰ ਰਹੇ ਹਾਂ। ਦੇਖੋ ਹਾਲਤ। ਤੇ ਚਾਹ ਚਾਹ ਆ ਗਈ ਹੈ, ਨਾਲ ਰਹਿਮਤ ਲੈ ਕੇ ਆਇਆ ਚਾਹ, ਜਿਹੜਾ ਸ਼ਾਮ ਨੂੰ ਚੌਰ ਸਾਹਿਬ ਕਰਦਾ ਹੁੰਦਾ ਗੁਰਦੁਆਰਾ ਸਾਹਿਬ ਮਹਾਰਾਜ।
ਜਾਲੇ ਲੱਗ ਗਏ ਪੱਗ।
ਰਹਿਮਤ ਚਾਹ ਲੈ ਕੇ ਆਇਆ, ਦੇਖੋ। ਕਹਿੰਦਾ ਸੇਵਾਦਾਰ ਲੱਗੇ ਵੇ ਆ। ਪਹਿਲਾਂ ਸੇਵਾਦਾਰ ਆ ਜਾਂਦੇ ਸੀ ਨਾਲ 4-5 ਸੇਵਾਦਾਰ, ਹੁਣ ਉਹ ਵਿਚਾਰੇ ਕੈਨੇਡਾ ਚਲੇ ਗਏ, ਕੋਈ ਆਸਟ੍ਰੇਲੀਆ ਚਲਾ ਗਿਆ। ਕੈਨੇਡਾ ਹੀ ਗਏ ਸਾਰੇ, ਹਨਾ। ਕੀਰਤ, ਕਰਨ, ਜਸ਼ਨ ਸਾਰੇ ਚਲੇ ਗਏ।
ਗੋਪੀ।
ਗੁਰਪ੍ਰੀਤ ਇੱਥੇ ਹੀ ਹੈ, ਨਵਦੀਪ ਵੀ ਇੱਥੇ ਹੀ ਹੈ। ਤੇ ਉਹ ਸੇਵਾਦਾਰ ਚਲੇ ਗਏ, ਨਹੀਂ ਤਾਂ ਅੱਗੇ ਸੇਵਾ ਕਰਵਾਉਂਦੇ ਹੁੰਦੇ ਸਾਰੀ। ਚਲੋ ਐਤਕੀ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੋਂ ਸੇਵਾ ਲੈ ਰਹੇ ਹਾਂ, ਮਹਾਰਾਜ ਕਿਰਪਾ ਕਰੇ।
ਪਾਪਾ ਜੀ,
ਆਹ ਦੇਖੋ,
ਵੀਡੀਓ 'ਚ ਵੀ ਦੇਖ ਲਿਆ ਕਰੋ, ਤੁਹਾਡੇ ਪੱਗ ਤੇ ਮੱਕੜੀ ਲੱਗੀ ਹੋਈ ਹੈ।
ਕੋਈ ਨਹੀਂ, ਫਿਰ ਸੇਵਾ ਕਰ ਰਹੇ ਹਾਂ ਨਾ, ਮੱਕੜੀ ਲੱਗੀ ਹੈ ਤਾਂ ਫਿਰ ਕੀ ਹੈ,
ਹੈਲੋ ਕਰ ਜਾਂਗੇ ਤੁਹਾਨੂੰ।
ਕੋਈ ਨਹੀਂ, ਕਰੀ ਜਾਣ ਦੇ। ਸੋ ਗੁਰਮੁਖ ਪਿਆਰਿਓ, ਚਾਹ ਛਕ ਰਹੇ ਆਹ। ਦੇਖੋ ਸਮਰ
ਜਿਵੇਂ ਪਾਣੀ ਪੀਂਦੇ ਹੋ ਪੀ ਲਓ।
ਸੇਵਾ ਕਰ ਰਹੇ ਆ।
ਕੀ ਪਾਇਆ ਨਾ?
ਡੈਡੀ ਦੀ ਗ੍ਰੈਂਡਰ ਦੀ ਆਵਾਜ਼ ਗੁਰਦੁਆਰੇ ਤੱਕ ਆਈ ਜਾਂਦੀ।
ਇੱਥੇ ਨਾਲ ਲੱਗਿਆ ਪਿਆ ਗ੍ਰੈਂਡਰ ਇੱਕ ਹੋਰ। ਡੈਡੀ ਦੀ ਇੰਨੀ ਦੂਰ ਆਵਾਜ਼ ਕਿੱਥੋਂ ਆ ਗਈ?
ਆ ਗਈ।
ਆ ਵਿਆਹ ਆ ਉਹਨਾਂ ਚੱਲਦਾ।
ਇੰਨਾ ਹੈ।
ਸੋ ਗੁਰਮੁਖ ਪਿਆਰਿਓ, ਚਾਹ ਛਕ ਲਈ ਹੈ। ਹੁਣ ਪੱਖਾ ਸਾਫ਼ ਕਰ ਰਿਹਾ ਸੀ ਮੈਂ। ਆ ਦੇਖੋ ਪੱਖਾ ਕਿੰਨਾ ਪੁਰਾਣਾ, ਇਹ ਸੰਨ ਤਾਂ ਲਿਖਿਆ ਨਹੀਂ ਇੱਥੇ। ਸਵਰਗਵਾਸੀ ਸਰਦਾਰ ਸੰਤਾ ਸਿੰਘ, ਧਰਮ ਪਤਨੀ ਨਰਾਇਣਾ ਕੌਰ 24F, ਉਹਨਾਂ ਨੇ ਭੇਟਾ ਕੀਤੀ ਹੈ। ਆਹ ਕਰਤਾ, ਦੇਖੋ ਚਮਕ ਗਿਆ। ਫਿਰ ਹੁਣ ਇਹਨੂੰ ਧੋਣਾ ਸਾਰੇ ਨੂੰ, ਇਹਨੂੰ ਕਰਕੇ ਝਾੜੂ ਕੱਢ ਕੇ ਅੰਦਰ ਸਫਾਈ ਕਰਤੀ ਹੈ, ਸਾਰੇ ਨੂੰ ਧੋ ਦੇਣਾ ਇਹਨੂੰ। ਆਹ ਦੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੋਟੋ ਸਰੂਪ। ਆਹ ਦੇਖੋ ਰੰਗ ਵੈਸੇ ਆਹ ਹੋਇਆ ਪਿਆ ਖਰਾਬ, ਪਰ ਇਹਨੂੰ ਥੋੜ੍ਹਾ ਹੁਣ ਥੋੜ੍ਹਾ ਟਾਈਮ ਹੀ ਦਰਬਾਰ ਸਾਹਿਬ ਨੂੰ ਵਰਤਣਾ, ਕਿਉਂਕਿ ਇਹ ਖਰਾਬ ਹੋ ਗਿਆ, ਬਹੁਤ ਪੁਰਾਣਾ ਹੈ ਦਰਬਾਰ ਸਾਹਿਬ, 1990 90 80 ਉਸੀ ਵੇਲੇ ਦਾ ਬਣਾਇਆ ਹੋਇਆ ਹੈ। ਹੁਣ ਉੱਧਰ ਦਰਬਾਰ ਸਾਹਿਬ ਨਵਾਂ ਤਿਆਰ ਹੋ ਗਿਆ, ਜਿਵੇਂ ਮੈਂ ਤੁਹਾਨੂੰ ਦਿਖਾਇਆ। ਆਹ ਦੇਖੋ ਮੰਮੀ ਫੁੱਲ ਸਾਫ਼ ਕਰ ਰਹੀ ਹੈ, ਸਾਰੇ ਫੁੱਲ ਸਾਫ਼ ਕਰਤੇ ਮੰਮੀ ਨੇ, ਸਾਰੇ ਧੋਤੇ। ਇਨਵਰਟਰ ਵੀ ਧੋ ਦੇਣਾ, ਸਾਰਾ ਕੁਝ ਧੋ ਦੇਣਾ। ਇਨਵਰਟਰ ਦਾ ਬੈਟਰਾ ਧੋਣਾ ਇਕੱਲਾ, ਆਹ ਚੀਜ਼ ਧੋ ਦੇਣੀ ਹੈ, ਇਹ ਤੇ ਗਿੱਲਾ ਕੱਪੜਾ ਮਾਰ ਲਾਂਗੇ। ਆਹ ਦਰਬਾਰ ਸਾਹਿਬ ਤਿਆਰ ਹੋ ਰਿਹਾ ਸਾਰਾ, ਤੁਹਾਨੂੰ ਮੈਂ ਉਧਰੋਂ ਹੀ ਦਿਖਾ ਦੇਣਾ ਥੋੜ੍ਹਾ ਜਿਹਾ। ਇਹਨਾਂ ਪੌੜੀਆਂ ਵਾਸਤੇ ਮਾਰਬਲ ਗ੍ਰੇਨਾਈਟ ਤਿਆਰ ਹੋ ਰਿਹਾ। ਅੱਜ ਮਿਸਤਰੀ ਆਏ ਨਹੀਂ, ਦੀਵਾਲੀ ਦਾ ਕਰਕੇ ਛੁੱਟੀ ਚੱਲ ਰਹੀ ਹੈ। ਚੀਜ਼ ਤਿਆਰ ਹੋ ਰਹੀ ਹੈ ਪੌੜੀਆਂ, ਆਹ ਵਿਚਾਲੇ ਡਿਜ਼ਾਈਨ ਬਣ ਰਿਹਾ, ਸਾਰੇ ਬਣ ਰਹੇ ਤਿਆਰ ਹੋ ਕੇ। ਇਹ ਉਦੋਂ ਬਾਅਦ ਆਹ ਦਰਬਾਰ ਸਾਹਿਬ ਇੱਥੇ ਮਹਾਰਾਜ ਪ੍ਰਕਾਸ਼ ਹੋ ਜਾਣਗੇ, ਪੁੱਟੀ ਵਾਲੇ ਲੱਗ ਜਾਣੇ ਇੱਕ ਦੋ ਦਿਨਾਂ 'ਚ। ਬਸ ਇੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਹੋ ਜਾਣਾ। ਉਦੋਂ ਬਾਅਦ ਵਿਆਹ ਹੈ ਦੋ, ਉਹ ਇਸ ਦਰਬਾਰ ਸਾਹਿਬ 'ਚ ਹੀ ਹੋਣੇ ਆ ਨਵੇਂ 'ਚ। ਉਦੋਂ ਬਾਅਦ ਉਹ ਪੁਰਾਣਾ ਦਰਬਾਰ ਸਾਹਿਬ ਇਹ ਢਾਹ ਕੇ ਉਦੋਂ ਬਾਅਦ ਇੱਥੇ ਲੰਗਰ ਘਰ ਬਣਾਉਣਾ।
ਫਿਰ ਤਾਂ ਪੱਖਾ ਸਾਫ। ਹੁਣ ਗਿੱਲੇ ਕੱਪੜੇ ਨਾਲ।
ਹੁਣ ਮੋਟਰ ਛੱਡਦੇ ਆ, ਪਾਣੀ ਆ ਗਿਆ। ਗੁਰਮੁਖ ਪਿਆਰਿਓ, ਧੋਣਾ ਚਾਲੂ ਕਰਤਾ ਦਰਬਾਰ ਸਾਹਿਬ, ਗੇਟ ਧੋ ਰਹੇ ਆ ਵੇਖੋ ਦਰਬਾਰ ਸਾਹਿਬ ਦੇ। ਦਰਬਾਰ ਸਾਹਿਬ ਧੁੱਪ ਗਿਆ ਜੀ ਸਾਰਾ, ਇਧਰੋਂ ਸਾਫ਼ ਕਰਤਾ ਸਾਰਾ, ਇਧਰੋਂ ਧੋਤਾ, ਅੱਗੋਂ ਰਹਿ ਗਿਆ ਇੱਥੋਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਦਰਬਾਰ ਸਾਹਿਬ ਧੋ ਕੇ ਰੁਮਾਲਾ ਲਾਤਾ, ਪਰੇ ਧੋ ਕੇ ਬੀੜਾ ਸਾਹਿਬ ਰੱਖ ਦੋ ਉੱਤੇ, ਥੋੜਾ ਜਿਹਾ ਚੱਕ ਕੇ ਸੈਂਟਰ 'ਚ ਕਰੋ, ਇਹ ਬਸ ਇੱਥੇ ਸਹੀ ਹੈ। ਗੁਰਮੁਖ ਪਿਆਰਿਓ, ਜਗਾਤੀ ਦੇਖੋ ਕਿੱਡੀ ਸੋਹਣੀ ਲੱਗਦੀ ਮਹਾਰਾਜ ਦੀ ਸਰੂਪ, ਮਹਾਰਾਜ ਦਾ ਸਰੂਪ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਇਸ ਘਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖੋ ਜੀ। ਲਓ ਜੀ ਗੁਰਮੁਖ ਪਿਆਰਿਓ, ਅੱਜ ਦਰਬਾਰ ਸਾਹਿਬ ਦੀ ਸੇਵਾ ਮਹਾਰਾਜ ਨੇ ਆਪ ਕਰਵਾ ਲਈ, ਬਹੁਤ ਵਧੀਆ। 4:30 ਹੋ ਗਏ ਆ ਤੇ 11 ਵਜੇ ਆਏ ਸੀ, 11 ਵਜੇ ਤੋਂ 4:30। ਸੋ ਹੁਣ ਪੂਰੀ ਤਿਆਰੀ ਕਰਤੀ ਹੈ। ਆ ਦੇਖੋ, ਦਰਸ਼ਨ ਕਰੋ, ਲਾਈਕ ਕਮੈਂਟ ਜ਼ਰੂਰ ਕਰਿਓ। ਸੋ ਗੁਰਮੁਖ ਪਿਆਰਿਓ, ਹੋ ਗਈ ਹੈ ਸਾਰੀ ਸਫਾਈ ਬਹੁਤ ਵਧੀਆ ਤੇ ਮਹਾਰਾਜ ਨੇ ਕਿਰਪਾ ਕੀਤੀ। ਆਹ ਸਾਊਂਡ ਜਿਹੜਾ ਪਹਿਲਾਂ ਉੱਥੇ ਸੀ, ਇੱਥੇ ਰੱਖ ਲਿਆ। ਹੁਣ ਆਹ ਜਿਹੜੀ ਤਾਰ ਹੈ ਇੱਥੇ ਬੋਰਡ ਲਿਆ ਕੇ ਇੱਥੇ ਰੱਖ ਦੇਣਾ, ਤਾਂ ਕਿ ਉਹ ਜਿਹੜੀ ਸੰਗਤ ਉੱਧਰ ਦੀ ਆਉਂਦੀ ਹੈ ਵਿੱਚ ਨਾ ਫਸੇ ਉਹਨਾਂ ਦੇ। ਇਹ ਤਾਰ ਹੀ ਇਕੱਲੀ ਰਹਿ ਗਈ, ਬਾਕੀ ਬਕਸਿਆਂ ਦੀ ਤਾਰ ਤੋਂ ਉੱਤੋਂ ਦੀ ਕਰਕੇ ਲਾਤੀ ਮੈਂ ਸਾਰੀ। ਆਹ ਵੀ ਲੀੜਾਂ, ਆਹ ਅਰਦਾਸ ਕਰਨ ਨੂੰ ਮੈਂ ਰੱਖ ਲਿਆ ਤੇ ਸਾਰੀ ਤਿਆਰੀ ਹੋ ਗਈ ਹੈ। ਹੁਣ ਚੱਲਦੇ ਹਾਂ ਘਰੇ, ਇਸ਼ਨਾਨ ਪਾਣ ਕਰਦੇ ਹਾਂ, ਫਿਰ 5:30 ਪੌਣੇ ਛੇ ਇੱਥੇ ਗੁਰਦੁਆਰਾ ਸਾਹਿਬ ਪਾਠ ਕਰਨ ਵਾਸਤੇ ਆਉਣਾ। ਸੋ ਚੱਲਦੇ ਹਾਂ ਹੁਣ ਘਰੇ। ਆਹ ਹੋਰ ਦੇਖ ਲਓ, ਦਰਸ਼ਨ ਕਰ ਲਓ ਗੁਰੂ ਨਾਨਕ ਮਹਾਰਾਜ ਦੇ ਸਰੂਪ ਲੱਗੇ ਆ। ਇੱਧਰ ਸੱਚਖੰਡ ਦੀ ਤਿਆਰੀ ਹੋ ਗਈ ਹੈ, ਚੰਦੋਆ ਸਾਹਿਬ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਘਰ। ਦੇਖੋ ਹਾਲਤ, ਸੇਵਾ 'ਚ ਲੱਗੇ ਰਹੇ ਅੱਜ ਸਾਰੀ ਦਿਹਾੜੀ। ਮਹਾਰਾਜ ਨੇ ਬੜੀ ਕਿਰਪਾ ਕੀਤੀ, ਸੇਵਾ ਕਰਵਾਈ ਅੱਜ। ਅੱਜ ਦਾ ਦਿਨ ਸਫਲ ਹੋ ਗਿਆ। ਅੱਜ ਸਵੇਰੇ ਬਾਣੀ ਪੜ੍ਹ ਲਈ ਸੀ ਮਹਾਰਾਜ ਦੀ ਕਿਰਪਾ ਨਾਲ, ਹੁਣ ਸੇਵਾ ਕਰ ਲਈ। ਸ਼ਾਮੀ 4 ਵੱਜ ਗਏ ਆ, ਸੌਰੀ 5 ਵੱਜ ਗਏ ਆ, ਹੁਣ 5:30 ਗੁਰਦੁਆਰਾ ਸਾਹਿਬ ਫੇਰ ਜਾਣਾ। ਇਸ਼ਨਾਨ ਕਰਦੇ ਹਾਂ ਤੇ ਸਾਰੇ ਵਸਤਰ ਬਦਲਦੇ ਹਾਂ, ਫਿਰ ਮਿਲਦੇ ਹਾਂ ਇਸ਼ਨਾਨ ਤੋਂ ਬਾਅਦ। ਸੋ ਗੁਰਮੁਖ ਪਿਆਰਿਓ, 5:30 ਹੋ ਗਏ ਆ, ਇਸ਼ਨਾਨ ਕਰ ਲਿਆ, ਦਮਾਲਾ ਸਜਾ ਲਿਆ, ਚੋਲਾ ਬਦਲ ਲਿਆ, ਫਰੈਸ਼ ਹੋ ਗਏ ਆ। ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ, ਰਹਿਰਾਸ ਸਾਹਿਬ ਦਾ ਪਾਠ ਕਰਕੇ ਆਉਂਦੇ ਹਾਂ। ਪਹੁੰਚ ਚੁੱਕੇ ਹਾਂ, ਪਾਠ ਕਰਿਆ ਏ, ਹੁਣ ਚੌਰ ਸਾਹਿਬ ਦੀ ਸੇਵਾ ਕਰਨ ਲੱਗੇ ਹਾਂ। ਚੌਰ ਸਾਹਿਬ। ਸੋ ਗੁਰਮੁਖ ਪਿਆਰਿਓ, ਚੌਰ ਸਾਹਿਬ ਦੀ ਸੇਵਾ ਕੀਤੀ, ਇਸ਼ਨਾਨ ਕਰਾਤਾ। ਹੁਣ ਜਦੋਂ ਕੇਸ ਹਰੇ ਹੋ ਜਾਣਗੇ ਤੇ ਉਦੋਂ ਆਪਾਂ ਇਹਨੂੰ ਸੁੱਚਾ ਕੰਘਾ ਲੈ ਕੇ ਉਹਦੇ ਨਾਲ ਵਾਹ ਦੇਣਾ। ਸੁੱਚੇ ਭਾਂਡੇ 'ਚ ਇਸ਼ਨਾਨ ਕਰਵਾਇਆ, ਸੁੱਚਾ ਭਾਂਡਾ ਲੈ ਕੇ ਘਰ ਦਾ ਉਹਨੂੰ ਮਾਂਜ ਕੇ ਸ਼ੈਂਪੂ ਲੈ ਕੇ ਇਸ਼ਨਾਨ ਕਰਾਤਾ। ਹੁਣ ਥੋੜ੍ਹੇ ਥੋੜ੍ਹੇ ਗਿੱਲੇ ਆ ਕੇਸ, ਜਦੋਂ ਹਰੇ ਹੋ ਗਏ ਉਦੋਂ ਸੁੱਚਾ ਕੰਘਾ ਲੈ ਕੇ ਲੱਕੜ ਦਾ ਉਹਦੇ ਨਾਲ ਵਾਹ ਦੇਣਾ ਪੋਲਾ ਪੋਲਾ। ਤੇ ਹਾਂ, ਉਹ ਤੋਂ ਬਾਅਦ ਇਹਨੂੰ ਗੁਰਦੁਆਰਾ ਸਾਹਿਬ ਲੈ ਜਾਵਾਂਗੇ।
ਆਪਣੇ ਪਿਆ ਨਵਾਂ।
ਬਾਕੀ ਤਾਂ ਸਾਰੀ ਸੇਵਾ ਕਰਤੀ ਸੀ, ਚੌਰ ਸਾਹਿਬ ਰਹਿ ਗਿਆ ਸੀ ਤੇ ਘਰੇ ਲਿਆ ਕੇ ਇਸ਼ਨਾਨ ਕਰਵਾਤਾ। ਲਾਈਕ ਜ਼ਰੂਰ ਕਰਿਓ। ਸੋ ਗੁਰਮੁਖ ਪਿਆਰਿਓ, ਸਪੈਸ਼ਲ ਚੌਰ ਸਾਹਿਬ ਦੇ ਜਿਹੜੇ ਵਾਲ ਵਾਹੁਣ ਵਾਸਤੇ ਕੰਘਾ ਲਿਆਂਦਾ ਨਵਾਂ, ਤੇ ਹੁਣ ਇਹ ਕੱਢ ਕੇ ਥੱਲੇ ਕੱਪੜਾ ਵਿਛਾ ਲਿਆ ਤਾਂ ਕਿ ਕੇਸ ਥੱਲੇ ਡਿੱਗਣ ਨਾ। ਹੁਣ ਆਪਾਂ ਇਹਨੂੰ ਇੱਥੇ ਰੱਖ ਕੇ ਐ ਪੋਲਾ ਪੋਲਾ ਆਰਾਮ ਨਾਲ ਕੇਸ ਵਾਹ ਦਾਂਗੇ ਲੱਕੜ ਦੇ ਕੰਘੇ ਨਾਲ। ਸੋ ਗੁਰਮੁਖ ਪਿਆਰੇ, ਪ੍ਰਸ਼ਾਦਾ ਆ ਗਿਆ ਤੇ ਹੁਣ ਪ੍ਰਸ਼ਾਦਾ ਛਕਣ ਲੱਗੇ ਆ। ਹੁਣ ਪ੍ਰਸ਼ਾਦਾ ਛਕਦੇ ਆ, ਸਾਹਮਣੇ ਵੀ ਛਕਣ ਲੱਗਿਆ।
ਆ ਦੇਖੋ ਮੇਰੇ ਨਾਲ ਪਕੌੜੇ ਆ।
ਅੱਜ ਸਾਰੀ ਦਿਹਾੜੀ ਥੱਕ ਗਏ, ਬਹੁਤ ਭੱਜੇ ਨੱਸ ਹੋਈ, ਕੁਛ ਸਿਹਤ ਵੀ ਠੀਕ ਨਹੀਂ, ਗਲਾ ਬਹੁਤ ਖਰਾਬ ਹੈ, ਐਡੇ ਐਡੇ ਜ਼ਖਮ ਹੋਏ ਪਏ ਗਲੇ 'ਚ, ਇੰਜੈਕਸ਼ਨ ਵੀ ਲਵਾਇਆ, ਟੈਬਲੇਟ ਵੀ ਲਈਆਂ ਚਾਰ ਚਾਰ। ਸੋ ਗੁਰਮੁਖ ਪਿਆਰਿਓ, ਟਾਈਮ ਹੋ ਗਿਆ 8 ਵੱਜ ਗਏ। ਹੁਣ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ। ਅੱਜ ਦਾ ਵਲੋਗ ਲਾਈਕ ਜ਼ਰੂਰ ਕਰਿਓ ਕਿਉਂਕਿ ਗੁਰਦੁਆਰਾ ਸਾਹਿਬ ਦੀ ਸੇਵਾ ਦਾ ਵਲੋਗ ਅੱਜ ਦਾ। ਤੇ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ, ਵਾਹਿਗੁਰੂ ਲਿਖ ਦਿਓ ਜਾਂ ਕਿੱਦਾਂ ਦੀ ਲੱਗੀ ਸੇਵਾ ਉਸ ਬਾਰੇ ਲਿਖ ਦਿਓ, ਕਮੈਂਟ ਜ਼ਰੂਰ ਕਰਿਓ। ਨਵੇਂ ਹੋ ਤਾਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਥੱਕ ਗਏ, ਅੱਜ ਹੁਣ ਰੈਸਟ ਕਰਦੇ ਹਾਂ। ਮਿਲਦੇ ਹਾਂ ਅਗਲੇ ਫਿਰ ਨਵੇਂ ਵਲੋਗ ਵਿੱਚ। ਤਦ ਤੱਕ ਲਈ ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰੇ, ਚਾਹ ਛਕ ਰਹੇ ਹਾਂ। ਸੀਮਾ ਥੱਕ ਗਈ ਅੱਜ, ਸਮਰ ਵੀ ਥੱਕ ਗਿਆ।
ਸਮਰ ਤਾਂ ਬੜਾ ਥੱਕ ਗਿਆ।
ਲੈਣਾ ਹੋਰ ਲਿਆ ਅੰਦਰੋਂ।
ਸਮਰ ਨੂੰ ਸਮਰ ਤਾਂ ਐਂ ਜਿਵੇਂ ਟਿੱਬੇ ਤੋਂ ਕੱਢੀ ਜਾਂਦੀ।
ਹੁਣ ਇਸ਼ਨਾਨ ਕਰਾਂਗੇ, ਫਿਰ ਗੁਰਦੁਆਰਾ ਸਾਹਿਬ ਜਾਵਾਂਗੇ।